ਹੋਲ ਕਮਾਈ ਲਾਲਨਾ, ਹੋਲ ਕਮਾਈ ਲਾਲਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ। ਹੋਲ ਕਮਾਈ ਲਾਲਨਾ, ਹੋਲ ਕਮਾਈ ਲਾਲਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਹਾਂ ਗੁਰ ਮਨ ਦੀਨਾ, ਗੁਰ ਮਨ ਦੀਨਾ। ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਣਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਣਾ, ਮੇਰਾ ਮਨ ਪੀਣਾ। ਹੋਲ ਕਮਾਈ ਲਾਲਨਾ, ਹੋਲ ਕਮਾਈ ਲਾਲਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ।
ਲੀਕ ਖਿੱਚ ਕੇ ਜਥੇਦਾਰ ਬੋਲਿਆ, ਉਹ ਨੇਤਰ ਸੀ ਵੱਖਰਾ ਜਲਾਲ ਸੀ, ਉਹ ਜੋਸ਼ ਦੇ ਨਾਲ ਸੀ, ਉਹ ਬੋਲੇ ਗੱਜ ਕੇ।
ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅਤੇ ਨਿੱਘੀ ਗੋਦ ਵਿੱਚ ਬੈਠੇ ਸਮੁੱਚਾ ਖਾਲਸਾ ਪੰਥ, ਆਓ ਗੁਰੂ ਵੱਲੋਂ ਬਖਸ਼ੀ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੀ ਕਾਰਵਾਈ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਕੋਟਾਨ ਕੋਟ ਧੰਨਵਾਦ ਕਰਦਾ ਢਾਡੀ ਜਥੇ ਦਾ, ਜਿਨ੍ਹਾਂ ਨੇ ਬਹੁਤ ਹੀ ਸੁਰੀਲੀ ਆਵਾਜ਼ ਦੇ ਵਿੱਚ ਗੁਰੂ ਦਾ ਹਰ ਜਸ, ਗੁਰੂ ਦੀਆਂ ਢਾਡੀ ਵਾਰਾਂ, ਪ੍ਰਸੰਗ ਜਿਹੜੇ ਉਹ ਸੰਗਤਾਂ ਨੂੰ ਸੁਣਾਏ ਨੇ।
ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਜਿਸ ਮਕਸਦ ਵਾਸਤੇ ਇੱਥੇ ਇਕੱਠੇ ਹੋਏ ਹਾਂ, ਉੱਤੇ ਵਿਚਾਰ ਚਰਚਾ ਕਰਨੀ ਹੈ। ਸਾਡੇ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀਆਂ ਦੇ ਆਪਾਂ ਵਿਚਾਰ ਸਰਵਣ ਕਰਨੇ। ਮੈਨੂੰ ਹੁਕਮ ਹੋਇਆ, ਸਮਾਂ ਤੇ ਕਾਫੀ ਹੋ ਗਿਆ, ਤੇ ਹੁਕਮ ਹੋਇਆ ਵੀਰ ਜਗਜੋਤ ਸਿੰਘ ਹੋਣਾ ਦਾ ਆਪ ਜੀ ਦੇ ਨਾਲ ਇੱਕ ਦੋ ਬੇਨਤੀਆਂ ਕਰਨੀਆਂ ਨੇ, ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਕ ਨਿਰਮਲ ਤੇ ਨਿਆਰਾ ਪੰਥ ਚਲਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜੀ, ਇੱਕ ਤੇ ਛੋਟੀ ਜਿਹੀ ਕੁਰਬਾਨੀ ਨਹੀਂ ਕਿ ਕੌਮ ਦੀ ਪਤੰਗ ਨੂੰ ਜਿਹੜਾ ਹੱਥ ਪਾਉਂਦਾ ਉਹਦੇ ਹੱਥ ਲੱਗਣੇ।
ਪਾਵਨ ਸਤਿਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਜੀ ਸਵਾਰੀ ਗੁਰੂ ਸਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੌਮੀ ਗੌਰਵ ਦੇ ਪ੍ਰਤੀਕ, ਕੌਮੀ ਅਣਖ ਦੇ ਪ੍ਰਤੀਕ, ਸਵੈਮਾਨ ਦੇ ਪ੍ਰਤੀਕ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਤੇ ਯਾਦਗਾਰੀ ਬਣੇ ਹਾਲ ਦੇ ਵਿੱਚ ਆਪਾਂ ਬੈਠੇ ਹਾਂ। ਬੜਾ ਮਾਣ ਹੈ ਸਾਨੂੰ ਇਹਨਾਂ ਸ਼ਹੀਦਾਂ ਤੇ, ਜਿਨ੍ਹਾਂ ਨੇ ਕੌਮ ਦੀ ਰੱਖ ਵਿਖਾਈ। ਸਾਰਾ ਦੇਸ਼ ਅੱਜ ਉਹਨਾਂ ਦੇ ਸਿਰ ਸਾਹਮਣੇ ਸਿਰ ਝੁਕਾਉਂਦਾ ਹੈ। ਸੋ ਸਮੂਹ ਸੰਗਤਾਂ ਦਾ, ਇਲਾਕਾ ਵਾਸੀਆਂ ਦਾ, ਤੁਸੀਂ ਦੂਰੋਂ ਦੂਰੋਂ ਆ ਕੇ ਮੇਰੇ ਵਿਚਾਰ ਸੁਣੇ, ਮੈਨੂੰ ਮੌਕਾ ਦਿੱਤਾ ਮੈਂ ਆਪਣੀ ਗੱਲ ਕਰ ਸਕਾਂ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਆਪਾਂ ਚੜ੍ਹਦੀ ਕਲਾ 'ਚ ਜਿੰਨੀ ਕੋਈ ਪਰਮਾਤਮਾ ਨੇ ਤਾਕਤ ਬਖਸ਼ੀ ਹੈ, ਸਾਰੀ ਗੁਰੂ ਸਾਹਿਬ ਜੀ ਦੀ ਇੱਛਾ ਅਨੁਸਾਰ ਆਪਣੀ ਇਹ ਤਾਕਤ ਨੂੰ ਲਾਉਣਾ ਹੈ, ਅਜਾਈਂ ਨਹੀਂ ਗਵਾਉਣੀ। ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਥਕ ਕਾਨਫਰੰਸ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹੀ ਕਹਾਂਗੇ ਜੋ ਕਾਨਫਰੰਸ ਦੇ ਵਿੱਚ ਕਿਹਾ ਸਿੱਖ ਸੰਗਤਾਂ ਨੂੰ ਕਿ ਕਿਸੇ ਵੀ ਪਾਰਟੀ ਪੋਲਿਟਿਕਸ ਤੋਂ ਉੱਚੇ ਉੱਠ ਕੇ ਆਪਣੇ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਮਿਸ਼ਨ ਨੂੰ, ਉਹਦੀ ਸੋਚ ਨੂੰ, ਉਹਦੇ ਧਰਮ ਨੂੰ ਬਚਾਈਏ। ਇਹ ਸਿਆਸੀ ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲੇਕਿਨ ਧਰਮ ਜਿਹੜਾ ਗੁਰੂ ਸਾਹਿਬ ਨੇ ਢਾਈ ਸੌ ਸਾਲ ਲਾ ਕੇ ਬੱਚਿਆਂ ਦੀਆਂ ਸ਼ਹਾਦਤਾਂ ਦੇ ਕੇ, ਗੁਰਪਿਤਾ ਦੀ, ਗੁਰ ਮਾਤਾ ਜੀ ਦੀ, ਮਾਮੇ ਦੇ ਪੁੱਤ, ਭੂਆ ਦੇ ਪੁੱਤ ਵਾਰ ਕੇ ਸਾਨੂੰ ਇੱਕ ਪਰਿਵਾਰ ਬਣਾ ਕੇ ਇੱਕ ਸੋਚ ਦਿੱਤੀ ਆ, ਇੱਕ ਮਿਸ਼ਨ ਦਿੱਤਾ, ਇੱਕ ਵਿਰਸਾ ਦਿੱਤਾ। ਉਸ ਵਿਰਸੇ ਨੂੰ ਵਿਰਸੇ ਨੂੰ ਲੁਟੇਰਿਆਂ ਦੀ ਤਰ੍ਹਾਂ ਲੁੱਟ ਰਹੇ ਨੇ ਸਾਡੇ ਸਾਹਮਣੇ। ਜਿਹੜਾ ਗੁਰੂ ਪੰਥ ਤੇ ਗੁਰੂ ਗ੍ਰੰਥ ਦੇ ਸਾਨੂੰ ਤਾਬਿਆ ਕੀਤਾ, ਉਹਦੀ ਉਹਦੀ ਬੇਅਦਬੀ ਕਰ ਰਹੇ ਨੇ ਤੇ ਕਰਨ ਵਾਲੇ ਸਾਡੇ ਬਾਦਸ਼ਾਹ ਬਣੇ ਪਏ ਨੇ। ਜਿਹੜੇ ਗੁਰੂ ਸਾਹਿਬ ਜੀ ਦੇ ਪੰਜ ਪਿਆਰੇ ਸੀ, ਜਿਨ੍ਹਾਂ ਨੂੰ ਉਹਨਾਂ ਨੇ ਆਪਣਾ ਸਰੀਰ ਕਿਹਾ ਸੀ, ਉਹ ਅੱਜ ਬਾਦਲ ਵਰਗੇ, ਉਹਦੇ ਮੁੰਡੇ ਵਰਗੇ ਨਲਾਇਕ ਤੇ ਨਿਗੁਰੇ ਲੋਕ ਆਪਣਾ ਨੌਕਰ ਬਣਾਈ ਬੈਠੇ ਨੇ। ਜਦੋਂ ਮਰਜ਼ੀ ਪੰਜ ਗ੍ਰੰਥੀ ਲਾਹ ਦਿਓ, ਪੰਜ ਗ੍ਰੰਥੀ ਕੱਢ ਦਿਓ, ਇਹ ਸਾਡੀ ਪਰੰਪਰਾ ਨੇ। ਤੇ ਇਹਦੇ ਵਿੱਚ ਸਿੱਖ ਸੰਗਤਾਂ ਨੂੰ ਇਹੀ ਅਪੀਲ ਕੀਤੀ ਹੈ ਕਿ ਐਜ਼ ਸਿੱਖ ਆਪਣੇ ਗੁਰੂ ਘਰ ਨੂੰ ਬਚਾਈਏ, ਉਹਦੀ ਸੋਚ ਨੂੰ ਬਚਾਈਏ, ਉਹਦੇ ਸਰਮਾਏ ਨੂੰ ਬਚਾਈਏ, ਉਹਦੀ ਵਿਰਾਸਤ ਨੂੰ ਬਚਾਈਏ, ਸ ਪੰਥ ਤੇ ਗ੍ਰੰਥ ਦੇ ਸਿਧਾਂਤ ਨੂੰ, ਮੀਰੀ ਤੇ ਪੀਰੀ ਦੇ ਸਿਧਾਂਤ ਨੂੰ ਬਚਾਈਏ, ਤਾਂ ਹੀ ਸਾਡੀ ਕੌਮ ਨੂੰ ਕੌਮੀ ਰੁਤਬਾ ਬਣਿਆ ਰਹਿ ਸਕਦਾ ਹੈ ਤੇ ਸਾਨੂੰ ਇੱਕ ਰਹਿਨੁਮਾਈ ਮਿਲ ਸਕਦੀ ਹੈ।
ਬਾਦਲ ਪਰਿਵਾਰ ਵੱਲੋਂ ਪੰਥਕ ਸੰਸਥਾਵਾਂ ਦੀ ਲੁੱਟ ਜਾਰੀ ਹੈ ਤੇ ਸਮੂਹ ਸਿੱਖ ਸਮਾਜ ਨੂੰ, ਸਮੂਹ ਪੰਥਕ ਸਮਾਜ ਨੂੰ ਅੱਜ ਇਕੱਠੇ ਹੋਣ ਦੀ ਲੋੜ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਇਹੀ ਇਹੀ ਕਹਿਣਾ ਚਾਹਾਂਗੇ ਕਿ ਇਕੱਠੇ ਹੋ ਕੇ ਇਹੀ ਮੌਕਾ, ਜਿਸ ਤਰ੍ਹਾਂ ਮੈਂ ਬੋਲਦਿਆਂ ਵੀ ਕਿਹਾ ਕਿ ਜੇ ਇਹ ਤੁਸੀਂ ਮੌਕਾ ਗਵਾ ਲਿਆ ਤੇ ਉਹਦੇ ਬਾਅਦ ਪਛਤਾਵਾ ਹੀ ਪਛਤਾਵਾ। ਅਵਸਰ ਲੱਜਾ ਰਾਖ ਲੈ ਸਦਨਾ ਜਨ ਤੋਰਾ। ਜੇ ਸਮਾਂ ਆ ਸਾਡੀ ਲਾਜ ਰੱਖਣ ਦਾ, ਸਿੱਖ ਸੰਗਤਾਂ ਨੂੰ ਇਹ ਅਪੀਲ ਹੈ ਕਿ ਸਾਡੀ ਲਾਜ ਰੱਖੋ। ਅਸੀਂ ਇਸ ਜਿਹੜਾ ਮਿਸ਼ਨ ਨੂੰ ਲੈ ਕੇ ਤੁਰੇ, ਉਹਦੇ ਵਿੱਚ ਤੁਹਾਡੇ ਸਿਰਾਂ ਦੀ ਗਿਣਤੀ ਦੀ ਲੋੜ ਹੈ, ਤੁਹਾਡੀ ਗਿਣਤੀ ਦੀ ਲੋੜ ਹੈ। ਤੁਹਾਡੀ ਗਿਣਤੀ ਸਾਡੇ ਮਗਰ ਹੋਈ ਤੇ ਅਸੀਂ ਅਕਾਲ ਤਖਤ ਸਾਹਿਬ ਨੂੰ, ਉਹਦੇ ਕਨਸੈਪਟ ਨੂੰ, ਪੰਥ ਤੇ ਗ੍ਰੰਥ ਦੇ ਸਿਧਾਂਤ ਨੂੰ, ਗੁਰੂ ਦੀਆਂ ਗੋਲਕਾਂ ਨੂੰ, ਗੁਰੂ ਦੀਆਂ ਜ਼ਮੀਨਾਂ ਨੂੰ, ਗੁਰੂ ਸਾਹਿਬ ਜੀ ਦੇ ਜਿਹੜੇ ਸ਼ਾਨਾ ਮਤਾ ਇਤਿਹਾਸ ਸਿਰਜਣ ਵਾਲੇ ਸਾਡੇ ਸੂਰਮੇ ਸ਼ਹੀਦ, ਜਿਨ੍ਹਾਂ ਨੇ ਸ਼ਹਾਦਤ ਗਾਹਾਂ ਦਿੱਤੀਆਂ ਸਾਨੂੰ ਸ਼ਹੀਦ ਹੋ ਕੇ, ਉਹ ਅੱਜ ਅਯਾਸ਼ ਗਾਹਾਂ ਬਣਾ ਛੱਡੀਆਂ ਬਾਦਲ ਦੇ ਬੰਦਿਆਂ ਨੇ ਗੁਰਦਾਸਪੁਰ ਨੰਗਲ, ਗੁਰਦਾਸ ਨੰਗਲ ਦੀ ਗੜ੍ਹੀ ਨੂੰ ਖਾਸ ਕਰਕੇ। ਤੇ ਇਹਨਾਂ ਤੋਂ ਨਿਜਾਤ ਪਾਉਣ ਲਈ ਸਾਨੂੰ ਤਾਕਤ ਦਿਓ। ਅਸੀਂ ਤੁਹਾਨੂੰ ਪ੍ਰੋਮਿਸ ਕਰਦੇ ਹਾਂ ਕਿ ਅਸੀਂ ਕਦੀ ਵੀ ਸਿਆਸਤ ਨਹੀਂ ਕਰਾਂਗੇ। ਗੁਰੂ
ਸੰਗਤ ਵੱਲੋਂ ਯੋਗਦਾਨ ਕਿਹੋ ਜਿਹਾ ਮਿਲ ਰਿਹਾ?
ਸੰਗਤ ਵੱਲੋਂ ਬਹੁਤ ਸੋਹਣਾ ਸੋ ਯੋਗਦਾਨ ਮਿਲ ਰਿਹਾ। ਮੈਂ ਸਾਰੇ ਮਾਲਵੇ 'ਚ, ਦੁਆਬੇ 'ਚ ਘੁੰਮ ਕੇ ਆਇਆ ਤੇ ਘੁੰਮ ਡਏ ਹਾਂ, ਸਾਰੇ ਜਾ ਰਹੇ ਹਾਂ ਅਸੀਂ। ਤਕਰੀਬਨ ਸਾਨੂੰ ਹਰੇਕ ਪਿੰਡ ਵਾਲੇ ਆਪ ਸਾਦੇ ਨੇ ਤੇ ਅਸੀਂ ਬਹੁਤ ਵੱਡੇ ਇਕੱਠ ਨਹੀਂ ਕਰ ਰਹੇ, ਨੁੱਕੜ ਮੀਟਿੰਗਾਂ ਕਰ ਰਹੇ ਹਾਂ। ਇੱਕ ਇੱਕ ਪਿੰਡ ਦੇ ਵਿੱਚ ਜਾ ਕੇ ਤੇ ਦੋ ਤਿੰਨ ਪਿੰਡਾਂ ਦੇ ਲਾਗੇ ਲਾਗੇ ਸੰਗਤ ਆਉਂਦੀ ਆ, ਉਹਦੇ ਬਾਅਦ ਦੂਜੇ ਪਿੰਡ ਚਲੇ ਜਾਈਦਾ ਤੇ ਇਹਦੇ ਨਾਲ ਸੰਗਤ ਆਰਾਮ ਨਾਲ ਸਾਡੇ ਨਾਲ ਗੱਲ ਵੀ ਕਰ ਲੈਂਦੀ ਆ, ਖੁੱਲ੍ਹਾ ਟਾਈਮ ਮਿਲ ਜਾਂਦਾ, ਇੱਕ ਪੈਸਾ ਘੱਟ ਲੱਗਦਾ, ਸਾਨੂੰ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਦੇਣਾ ਪੈਂਦਾ, ਲੇਕਿਨ ਸਿੱਖ ਸੰਗਤਾਂ ਨੂੰ ਆਰਾਮ ਮਿਲਦਾ।
ਅ, ਖਾਲਸਾ ਜੀ, ਇੱਕ ਧਰਮ ਪਰਿਵਰਤਨ ਦਾ ਬਹੁਤ ਵੱਡਾ ਇਸ਼ੂ ਹੈ ਜੀ, ਉਹਨੂੰ ਕਿੱਦਾਂ ਦੇਖਦੇ?
ਇਹ ਇਹੀ ਸਾਡੀਆਂ ਕਮੀਆਂ ਜਿਹੜੀਆਂ ਨੇ ਨਾ ਪ੍ਰਬੰਧਕ ਕਮੇਟੀਆਂ 'ਚ, ਉਹਨਾਂ 'ਚ ਇੱਕ ਬਹੁਤ ਵੱਡੀ ਕਮੀ ਇਹ ਆ ਕਿ ਸਾਡੀ ਜਿਹੜੀ ਪ੍ਰਬੰਧਕ ਕਮੇਟੀ ਨੂੰ ਸੌ ਸਾਲ ਹੋ ਗਏ ਬਣਿਆ, ਪਰ ਇਹਨਾਂ ਨੇ ਅੱਜ ਤੱਕ ਤੀਹ ਪੈਂਤੀ ਸਕੂਲ ਨੇ ਤੇ ਉਹ ਵੀ ਚੱਲ ਨਹੀਂ ਰਹੇ, ਬੰਦ ਪਏ ਨੇ।
ਪਰ ਅੰਗਰੇਜ਼ਾਂ ਦੇ ਰਾਜ ਗਿਆਂ ਨੂੰ ਪਚੱਤਰ ਸਾਲ ਤੋਂ ਉੱਤੇ ਹੋ ਗਏ ਤੇ ਉਹਨਾਂ ਦੇ ਥਾਂ ਪੁਰ ਥਾਂ ਏਡੇ ਏਡੇ ਵੱਡੇ ਸਕੂਲ ਬਣੇ ਨੇ। ਉਹ ਸਕੂਲਾਂ 'ਚ ਮਿਆਰੀ ਵਿੱਦਿਆ ਦੇ ਰਹੇ ਨੇ। ਉਸ ਵਿੱਦਿਆ ਦੇ ਆਧਾਰ 'ਤੇ, ਵਿੱਦਿਆ ਦਾ ਆਸਰਾ ਲੈ ਕੇ ਉਹ ਸਾਡੀ ਕੌਮ ਦੇ ਗਰੀਬ ਬੱਚੇ ਜਿਹੜੇ ਨੇ, ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇਣ ਦੇ ਲਾਲਚ ਦੇ ਕੇ ਈਸਾਈ ਬਣਾ ਰਹੇ ਨੇ। ਇਹ ਸਾਡੇ ਲਈ ਦੁਖਦਾਈ ਗੱਲ ਆ, ਪਰ ਇਹ ਇਹਦੀ ਵਜ੍ਹਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਬੰਧਕ ਨੇ ਉਹ ਨੇ।
ਐਨ ਐਸ ਏ ਦੁਬਾਰਾ ਲਗਾਈ ਗਈ ਹੈ, ਉਹਦੇ ਬਾਰੇ ਕੀ?
ਦੇਖੋ, ਇਹ ਮੈਨੂੰ ਨਹੀਂ ਹਾਲੇ ਪਤਾ ਲਗਾਈ ਆ ਕਿ ਨਹੀਂ ਲਗਾਈ। ਸਾਨੂੰ ਕੋਈ ਪ੍ਰਬੰਧਕ ਕਮੇਟੀ ਬਾਰੇ, ਇਹ ਜਿਹੜਾ ਪ੍ਰਬੰਧਕ ਕਮੇਟੀ ਦੇ ਇਸ਼ੂ ਬਾਰੇ ਗੱਲ ਕਰੋ, ਫਿਰ ਜਿਹੜਾ ਏਜੰਡਾ ਇੱਧਰ ਉੱਧਰ ਹੋ ਜਾਏ ਨਾ, ਤਾਂ ਫਿਰ ਗੱਲ ਨਹੀਂ ਬਣਨੀ।
ਸਰ, ਸਮੂਹ ਪੰਥਕ ਜਥੇਬੰਦੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਅੱਜ?
ਦੇਖੋ, ਜਥੇਬੰਦੀਆਂ ਜਿਹੜੀਆਂ ਨੇ, ਅਹਿਮ ਸੰਗਤ ਆ ਜਿਨ੍ਹਾਂ ਨੇ ਵੋਟ ਪਾ ਕੇ ਸਾਨੂੰ ਚੁਣਨਾ, ਸਾਡੇ ਗੁਰਸਿੱਖਾਂ ਨੂੰ, ਗੁਰ- ਗੁਰ- ਜਿਹੜੇ ਗੁਰਮੁਖ ਸਿੱਖ ਨੇ ਉਹਨਾਂ ਨੂੰ ਅੱਗੇ ਲਿਆਉਣਾ, ਤੇ ਜਿਹੜੀਆਂ ਅ, ਜਥੇਬੰਦੀਆਂ ਨੂੰ ਆਪਣਾ ਆਪਣਾ ਰੋਲ ਅਦਾ ਕਰ ਰਹੀਆਂ ਨੇ, ਆਪਣੇ ਆਪਣੇ ਜ਼ੋਰ ਲਗਾ ਰਹੀਆਂ ਨੇ, ਆਪਣਾ ਆਪਣਾ ਏਜੰਡਾ ਜਿਹੜਾ ਉੱਤੇ ਕੰਮ ਕਰ ਰਹੀਆਂ ਨੇ।
ਠੀਕ ਹੈ ਸਰ, ਧੰਨਵਾਦ ਜੀ।
ਹਾਂਜੀ, ਮਿਹਰਬਾਨੀ।